ਜਿੱਦਾਂ ਗੰਦੇ ਨਾਲੇ ਦੀ ਪ੍ਰੋਬਲਮ ਹੈਗੀ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਪ੍ਰੋਬਲਮ ਚੱਲ ਰਹੀ ਹੈ ਔਰ ਪਿਛਲੇ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਚੱਲ ਰਹੀ ਹੈ।
ਹਰ ਸਾਲ ਸਾਡੇ ਜਦੋਂ ਬਾਰਿਸ਼ ਹੁੰਦੀ ਹੈ ਤਾਂ ਸਾਡੀ ਅੱਧੀ ਕਲੋਨੀ ਡੁੱਬ ਹੀ ਜਾਂਦੀ ਹੈ। ਪਿਛਲੇ ਛੇ ਮਹੀਨਿਆਂ ਤੋਂ ਗੰਦੇ ਨਾਲੇ ਦਾ ਕੰਮ ਪਿਆ ਬੰਦ। ਮੌਨਸੂਨ ਬਿਲਕੁਲ ਲਾਗੇ ਹੈਗਾ ਤੇ ਸਾਡੀ ਕਲੋਨੀ ਨੀਵੀਂ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਨਹੀਂ ਚਾਹੁੰਦੇ ਕਿ ਇਸ ਸਾਲ ਡੁੱਬ ਗਈ, ਇਸ ਵਾਰ ਹੰਡਰਡ ਡੁੱਬੇਗੀ, ਕਿਉਂਕਿ ਦੀਵਾਰ ਟੁੱਟੀ ਹੋਈ ਹੈ।
ਦੀਵਾਰ ਹੈ।
ਹਰ ਘਰ ਦਾ ਨੁਕਸਾਨ ਹੋਇਆ, ਹਰ ਘਰ ਦਾ ਨੁਕਸਾਨ ਹੋਇਆ, ਕੋਈ ਐਸਾ ਘਰ ਨਹੀਂ ਬਚਿਆ ਜਿੰਦਾ ਨੁਕਸਾਨ ਨਹੀਂ ਹੋਇਆ ਹਰ ਵਾਰ।
ਨਾਲੇ ਛੋਟੇ ਬੱਚੇ ਹੁੰਦੇ ਆ, ਜੇ ਬੱਚਾ ਪਿੱਛੇ ਇੱਕ ਬੱਚਾ ਵੀ ਗਿਰ ਗਿਆ ਸੀ, ਪ੍ਰਵਾਸੀ ਮਜ਼ਦੂਰ ਦਾ ਇੱਕ ਬੱਚਾ।
ਆਹ ਕਾਰਪੋਰੇਸ਼ਨ ਚਲ ਜਾਓ, ਆਹ ਐਮਐਲਏ ਦੇ ਚਲ ਜਾਓ, ਆਹ ਫਲਾਣੇ ਦੇ ਚਲ ਜਾਓ, ਸਾਨੂੰ ਕੋਈ ਸਮਝ ਨਹੀਂ ਆ ਰਹੀ ਜੀ। ਦਫ਼ਤਰਾਂ ਦੇ ਚੱਕਰ ਕੱਢ ਕੱਢ ਕੇ ਬੁਰੇ ਹਾਲ ਆ ਸਾਡੇ ਕੋਲ। ਨਾ ਤਾਂ ਭਾਈ ਹੁਣ ਸਾਡੀਆਂ ਚੱਪਲਾਂ ਵੀ ਘਸ ਗਈਆਂ।
ਜਿੱਦਾਂ ਗੰਦੇ ਨਾਲੇ ਦੀ ਪ੍ਰੋਬਲਮ ਹੈਗੀ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਪ੍ਰੋਬਲਮ ਚੱਲ ਰਹੀ ਹੈ ਔਰ ਪਿਛਲੇ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਚੱਲ ਰਹੀ ਹੈ ਔਰ ਆਹ ਸੋਲੂਸ਼ਨ ਹਾਲੇ ਤੱਕ ਨਹੀਂ ਕੀਤਾ ਗਿਆ ਕੋਈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਜਾਂਦਾ, ਸੜਕਾਂ ਤੇ ਪਾਣੀ ਆ ਜਾਂਦਾ। ਉਹਨਾਂ ਗੰਦੇ ਨਾਲੇ ਦੇ ਨਾ ਸਾਈਡ ਤੇ ਸੇਫਟੀ ਵਾਲ ਸੀਗੀ।
ਅੱਛਾ ਜੀ।
ਉਹ ਜਦੋਂ ਉਹਨੂੰ ਪੱਕਾ ਕੀਤਾ ਗਿਆ ਤੇ ਇਹ ਕਹਿ ਕੇ ਤੋੜੀਆਂ ਗਈਆਂ ਸੀ ਦੀਵਾਰਾਂ ਕਿ ਨਾਲ ਦੇ ਨਾਲ ਬਰਸਾਤ ਤੋਂ ਪਹਿਲੇ ਬਣਾ ਕੇ ਦੇਵਾਂਗੇ। ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਬਰਸਾਤ ਆਉਂਦੀ ਹੈ ਤੇ ਇਹ ਗੰਦਾ ਨਾਲਾ ਓਵਰਫਲੋ ਹੋ ਜਾਂਦਾ ਹਰ ਵਾਰੀ।
ਜੀ ਸਰ, ਪੀਣ ਵਾਲੇ ਪਾਣੀ ਦੀ ਸਮੱਸਿਆ ਆ ਰਹੀ ਕੋਈ?
ਤੇ ਪੀਣ ਵਾਲੇ, ਹਾਂਜੀ, ਪਾਣੀ ਦੀ ਸਮੱਸਿਆ ਆ ਰਹੀ ਹੈ। ਇੱਥੇ ਇੱਕ ਟਿਊਬਵੈੱਲ ਹੈਗਾ, ਉਹਦਾ ਬੋਰ ਕਰ ਦਿੱਤਾ ਗਿਆ ਸੀ ਪਰ ਉਹਦੀ ਮੋਟਰ ਨਹੀਂ ਲਗਾਈ ਜਾ ਰਹੀ।
ਪਤਾ ਨਹੀਂ ਕੌਣ ਹੈ, ਆਪਾਂ ਨੂੰ ਅੱਜ ਤੇ ਕਿੰਨੇ ਟਾਈਮ ਹੋ ਗਿਆ ਆ। ਸਾਰਾ ਮਹੱਲਾ ਇੱਕ ਤਰਫ ਤੇ ਉਹ ਕੱਲਾ ਇੱਕ ਤਰਫ ਹੈ।
ਸਾਰੇ ਮਹੱਲੇ ਸਾਰੇ ਮਹੱਲੇ ਇੱਕ ਬੰਦਾ ਪਾਣੀ ਲਾਉਂਦੇ ਨੇ।
ਪੰਜ ਸੌ ਸੱਠ ਘਰ ਹੈ ਇੱਥੇ, ਚਾਰ ਪੰਜ ਘਰ
ਭਾਈ ਸਾਡੀ
ਲੱਖਾਂ ਇੱਕ ਹੈਗਾ ਆ ਜੋ ਮੋਟਰ ਨਹੀਂ ਲਗਾਉਂਦੇ।
ਇਸੇ ਮਹੱਲੇ ਦੇ ਵਿੱਚ
ਲੱਖਾ ਲੱਖਾ ਹੈ ਕੋਲ?
ਕੰਮ ਤੇ ਮੇਨ ਪ੍ਰਧਾਨ ਹੈ, ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਆਪ ਕਹਿੰਦਾ ਪਾਰਟੀ ਪ੍ਰਧਾਨ ਹੈਗਾ।
ਉਹ ਸ਼ਰੇਆਮ ਕਹਿੰਦਾ ਮੈਂ ਮੈਂ ਨਹੀਂ ਲੱਗਣ ਦੇਣੀ।
ਹੋਏਗਾ, ਉਹ ਤੋਂ ਕੁਝ ਨਹੀਂ ਹੋਏਗਾ।
ਬੱਚੇ ਸਾਡੇ ਬਿਮਾਰ ਪਏ ਆ, ਗੰਦਾ ਪਾਣੀ ਭਾਜੀ ਆ ਰਿਹਾ।
ਗੰਦਾ ਪਾਣੀ ਭਾਈ ਗੰਦਾ।
ਠੀਕ ਹੈ ਜੀ, ਸ- ਪ੍ਰਸ਼ਾਸਨ ਨੂੰ ਇਹੀ ਅਪੀਲ ਹੈ, ਹਰ ਸਾਲ ਸਾਡੇ ਜਦੋਂ ਬਾਰਿਸ਼ ਹੁੰਦੀ ਹੈ ਤਾਂ ਸਾਡੀ ਅੱਧੀ ਕਲੋਨੀ ਡੁੱਬ ਹੀ ਜਾਂਦੀ ਹੈ। ਠੀਕ ਹੈ ਜੀ, ਗੰਦੇ ਨਾਲੇ ਦਾ ਕੰਮ ਸ਼ੁਰੂ ਹੋਇਆ ਪਿਛਲੇ ਡੇਢ ਸਾਲ ਤੋਂ, ਪਿਛਲੇ ਛੇ ਮਹੀਨਿਆਂ ਤੋਂ ਗੰਦੇ ਨਾਲੇ ਦਾ ਕੰਮ ਪਿਆ ਬੰਦ। ਇਹਨਾਂ ਨੇ ਕਿਹਾ ਸੀ ਜਦੋਂ ਸਾਈਡ ਦੀ ਜਿਹੜੀ ਵਾਲ ਹੈਗੀ ਹੈ, ਜਦੋਂ ਪੱਕੀ ਹੋ ਜਾਏਗੀ, ਉਹ ਤੋਂ ਬਾਅਦ ਟੋਪ ਵਾਲ ਕਰ ਦਿੱਤੀ ਜਾਏਗੀ, ਪਰ ਟੋਪ ਵਾਲ ਚਾਰ ਮਹੀਨੇ ਤੋਂ ਨਹੀਂ ਹੋਈ, ਕੰਮ ਰੁਕਿਆ ਪਿਆ, ਜਿਹਦੇ ਕਾਰਨ ਆਸ-ਪਾਸ ਦੇ ਨਾਲ ਲੱਗਦੇ ਘਰ ਹੈ, ਉਹਨਾਂ ਨੂੰ ਆਹੀ ਡਰ ਬਣਿਆ ਰਹਿੰਦਾ ਕਿ ਬਾਰਿਸ਼ ਤੇਜ਼ ਹੋ ਗਈ ਤਾਂ ਸਾਡੇ ਘਰ ਅੰਦਰ ਪਾਣੀ ਆ ਜਾਣਾ ਜਾਂ ਸਾਡੇ ਸਾਈਡ ਵਾਲੀ ਵਾਲ ਖਿਸਕ ਜਾਣੀ ਹੈ। ਇਸ ਲਈ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਕੰਮ ਸ਼ੁਰੂ ਕਰਾਇਆ ਜਾਵੇ, ਦੁਬਾਰਾ ਬਣਾਈਆਂ ਜਾਣ, ਕਿਉਂਕਿ ਮੌਨਸੂਨ ਬਿਲਕੁਲ ਲਾਗੇ ਹੈਗਾ ਤੇ ਸਾਡੀ ਕਲੋਨੀ ਨੀਵੀਂ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਨਹੀਂ ਚਾਹੁੰਦੇ ਕਿ ਇਸ ਸਾਲ ਡੁੱਬ ਗਈ, ਇਸ ਵਾਰ ਹੰਡਰਡ ਡੁੱਬੇਗੀ, ਕਿਉਂਕਿ ਦੀਵਾਰ ਟੁੱਟੀ ਹੋਈ ਹੈ, ਪਾ- ਦੀਵਾਰ ਹੈ ਨਹੀਂ, ਜਿਹਦੇ ਕਾਰਨ ਪਾਣੀ ਆਉਣ ਦੇ ਹੰਡਰਡ ਪਰਸੈਂਟ ਚਾਂਸ ਬਣੇ ਹੋਏ ਹੈ।
ਤੇ ਕਿਤੇ ਨਾ ਕਿਤੇ ਜਿਹੜੀ ਦੀਵਾਰ ਟੁੱਟੀ, ਉਹਦਾ ਨੁਕਸਾਨ ਕੀ ਹੈ?
ਬਾਊ ਜੀ, ਨੁਕਸਾਨ ਇਹੀ ਹੈ ਦੀਵਾਰ ਟੁੱਟੀ ਦਾ, ਸਾਡੇ ਘਰਾਂ 'ਚ ਪਾਣੀ ਆ ਜਾਣਾ, ਜਿਹੜੇ ਨਾਲ ਦੇ ਘਰ ਲੱਗਦੇ ਆ, ਤੇ ਨਾਲ ਦੇ ਘਰ ਚੱਲ ਪੰਜ ਪੰਜ ਫੁੱਟ ਦੀ, ਛੇ ਛੇ ਫੁੱਟ ਦੀ ਗ- ਸੜਕ ਲੱਗੀ, ਜਿਹੜੀ ਗਿਆਰਾਂ ਫੁੱਟ ਦੀ ਸੀਗੀ, ਉਹ ਖਿਸਕ ਜਾਏਗੀ ਮਿੱਟੀ, ਕਿਸ ਮਿੱਟੀ ਖਿਸਕੇਗੀ, ਲੋਕਾਂ ਦੀ ਨੀਆਂ 'ਚ ਪਾਣੀ ਜਾਏਗਾ, ਘਰ ਵੀ ਡੁੱਬਣਗੇ।
ਪਿਛਲੀ ਵਾਰੀ ਸਾਰੇ ਘਰਾਂ ਦੇ ਵਿੱਚ ਨੁਕਸਾਨ ਹੋਇਆ, ਲੱਖਾਂ ਰੁਪਏ ਦਾ ਸਮਾਨ ਹਰ ਘਰ ਦਾ ਨੁਕਸਾਨ ਹੋਇਆ, ਹਰ ਘਰ।
ਹਾਂਜੀ ਹਾਂਜੀ, ਮੌਕੇ ਤੇ ਚਲੋ।
ਗਲੀ ਨੂੰ ਪੈ ਵੀ ਤੁਹਾਡੀ ਆ ਤਾਂ ਗਈ ਉਹ।
ਹਰ ਘਰ ਦਾ ਨੁਕਸਾਨ ਹੋਇਆ, ਹਰ ਘਰ ਦਾ ਨੁਕਸਾਨ ਹੋਇਆ, ਕੋਈ ਐਸਾ ਘਰ ਨਹੀਂ ਬਚਿਆ ਜਿੰਦਾ ਨੁਕਸਾਨ ਨਹੀਂ ਹੋਇਆ ਹਰ ਵਾਰ। ਤੇ ਇਸ ਵਾਰੀ ਅਸੀਂ ਚਾਹੁੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਸਾਡਾ ਸੁਣੀ ਜਾਵੇ ਆਵਾਜ਼।
ਨਾਲੇ ਛੋਟੇ ਬੱਚੇ ਹੁੰਦੇ ਆ, ਜੇ ਬੱਚਾ ਪਿੱਛੇ ਇੱਕ ਬੱਚਾ ਵੀ ਗਿਰ ਗਿਆ ਸੀ, ਪ੍ਰਵਾਸੀ ਮਜ਼ਦੂਰ ਦਾ ਇੱਕ ਬੱਚਾ ਨਾਲੇ 'ਚ ਗਿਰ ਗਿਆ ਤੇ ਉਹ ਵੀ ਰਿਸਕ ਹੈਗਾ। ਦੇਖੋ, ਆਹ ਦੀਵਾਰ ਹੈ, ਇਹ ਜਦੋਂ ਇਹਦੇ ਕਿਨਾਰੇ ਪੱਕੇ ਕੀਤੇ ਗਏ ਤੇ ਇੱਥੇ ਦੀਵਾਰ ਸੀਗੀ, ਪੰਜ ਫੁੱਟ ਦੀ ਵਾਲ ਸੀਗੀ, ਜਿਹੜੀ ਇਹ ਤੋੜ ਦਿੱਤੀ ਗਈ ਹੈ। ਤੇ ਜਦੋਂ ਇੱਥੇ ਦੀਵਾਰ ਹੀ ਨਹੀਂ ਹੋਏਗੀ ਤੇ ਸੇਫਟੀ ਕਿਸ ਚੀਜ਼ ਦੀ? ਕੋਈ ਵੀ ਬੱਚਾ ਵੀ ਗਿਰ ਸਕਦਾ, ਇਹ ਪਾਣੀ ਓਵਰਫਲੋ ਵੀ ਹੋ ਸਕਦਾ।
ਕਦੀ ਉਹ ਅਫਸਰ ਦੇ ਚੱਲ ਜਾਓ, ਕਦੀ ਉਹ ਅਫਸਰ ਦੇ ਚੱਲ ਜਾਓ, ਕਿੱਥੇ ਜਾਈਏ, ਕਿਹਨੂੰ ਮਿਲੀਏ, ਕਿਹਨੂੰ ਮਿਲ ਜੀਏ, ਦੱਸੋ। ਆਹ ਕਾਰਪੋਰੇਸ਼ਨ ਚੱਲ ਜਾਓ, ਆਹ ਐਮਐਲਏ ਦੇ ਚੱਲ ਜਾਓ, ਆਹ ਫਲਾਣੇ ਦੇ ਚੱਲ ਜਾਓ, ਸਾਨੂੰ ਕੋਈ ਸਮਝ ਨਹੀਂ ਆ ਰਹੀ ਜੀ। ਅਸੀਂ ਲੋਕਾਂ ਦਫ਼ਤਰਾਂ ਦੇ ਚੱਕਰ ਕੱਢ ਕੱਢ ਕੇ ਬੁਰੇ ਹਾਲ ਆ। ਸਾਡੇ ਕੋਲ ਨਾਲ ਭਾਈ ਹੁਣ ਸਾਡੀਆਂ ਚੱਪਲਾਂ ਵੀ ਘਸ ਗਈਆਂ, ਇੰਨੇ ਮੰਦੇ ਹਾਲ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ।